ਸਰਕਾਰ ਨੇ ਬਹੁਤ ਵੱਡਾ ਧੰਨਵਾਦ। ਮਹਾਬਲੀ ਰਣਜੀਤ ਸਿੰਘ ਹੋਇਆ, ਨਾਲ ਜ਼ੋਰ ਦੇ ਮੁਲਕ ਲਾਏ ਗਿਆ, ਮੁਲਤਾਨ, ਕਸ਼ਮੀਰ, ਪਿਸ਼ਾਵਰ, ਚੰਬਾ, ਜੰਮੂ, ਕਾਂਗੜਾ ਕੋਟ ਨਵਾਏ ਗਿਆ, ਕੁੱਲ ਮੁਲਕ ਨੇ ਚੀਨ ਦੇ ਲਦਾਖ ਤੋੜੀ, ਸਿੱਕਾ ਆਪਣੇ ਨਾਮ ਦਾ ਚਲਾਇਆ ਗਿਆ। ਸ਼ਾਹ ਮੁਹੰਮਦ ਜਾਨ ਪੰਜਾਹ ਵਰਸਾ ਅੱਛਾ ਰੱਜ ਕੇ ਨਾਮ ਕਮਾਏ ਗਿਆ। ਐਨ ਸਿਰੇ ਦੀ ਕੁਸ਼ਤੀ, ਵੱਡੇ ਮੱਲ ਦੋਨੇ ਨੇ, ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਗੱਲਾਂ ਸਮੇਂ ਦੀਆਂ। ਇੱਕ ਪਾਸੇ ਜੱਸਾ ਪਹਿਲਵਾਨ ਜੀ ਪੱਟੀ, ਰਣ ਜੇਤੂ ਮੱਲ ਹੈ, ਔਰ ਨਾਲ ਕਹਿੰਦੇ ਦੂਸਰੇ ਪਾਸੇ ਸੋਨੂ ਪਹਿਲਵਾਨ। ਵਿੱਚ ਕਿੱਕਰ ਅਤੇ ਕਬੂਤਰ, ਚਲਮ ਚਿੱਟੇ ਦੇ ਪੱਟੇ ਆਉਂਦੇ ਨਹੀਂ ਕਦੇ ਸੂਤਰ, ਪੈ ਜਾਵੇ ਕੋਈ ਮੁਸ਼ਕਲ ਹੱਲ ਤਾਂ ਕੱਢਣਾ ਪੈਂਦਾ ਏ, ਹੋ ਜਾਵੇ ਕੋਠੇ ਉੱਤੇ ਘਾਹ ਤਾਂ ਮਿੱਤਰੋ ਵੱਢਣਾ ਪੈਂਦਾ ਏ। ਐਨ ਝੰਡੇ ਉਸਤਾਦਾਂ ਦੇ ਮੱਲ ਨੇ ਦੋਨੇ, ਦੋਨਾਂ ਮੱਲਾਂ ਦੇ ਦਰਮਿਆਨ ਵੱਡੀ ਕੁਸ਼ਤੀ। ਮਾਣੀ ਮਠੱਡਾ ਜੀ ਉਹਨਾਂ ਦਾ ਸਰਦਾਰ ਗੁਰਨਾਮ ਸਿੰਘ ਜੀ ਜਥੇਦਾਰ ਸਾਹਿਬ ਸਾਡੇ ਦਰਮਿਆਨ ਨੇ, ਕਿਸਾਨੀ ਆਗੂ। ਸ਼ੌਕੀਨ ਗੱਭਰੂ ਯਾਰੀਆਂ ਦੇ ਪੇਪਰਾਂ 'ਚ ਪਾਸ ਹੁੰਦੇ ਨਹੀਂ, ਸੱਪਾਂ ਵਾਲੀ ਗੇਮ ਦੇ ਸ਼ੌਕੀਨ ਗੱਭਰੂ। ਲਓ ਸਿਰੇ ਦੀ ਟੱਕਰ, ਉੱਪਰਲੇ ਪਾਸੇ ਜੱਸਾ ਪੱਟੀ, ਐਨ ਦੁਨੀਆ ਦਾ ਵੱਡਾ ਮੱਲ ਹੈ, ਤੇ ਦੂਸਰੇ ਪਾਸੇ ਮੱਲ ਸਾਹਮਣੇ ਦੇਖਾਂਗੇ ਇਸ ਵੇਲੇ ਸੋਨੂ ਪਹਿਲਵਾਨ ਜੀ ਦਿੱਲੀ ਵਾਲਾ। ਪੰਦਰਾਂ ਹਜ਼ਾਰ ਰੁਪਇਆ ਕਰ ਦਿੱਤਾ ਜੇਤੂ ਭਲਵਾਨ ਦੇ ਲਈ। ਲੈ ਵੀ ਜੱਸਾ ਪਹਿਲਵਾਨ ਜੀ ਪੱਟੀ ਤੇ ਸੋਨੂ ਦਿੱਲੀ ਦੋਨੇ ਨੋਟ ਕਰਿਓ, ਜੇਤੂ ਭਲਵਾਨ ਦੇ ਲਈ ਪੰਦਰਾਂ ਹਜ਼ਾਰ ਦੀ ਰਾਸ਼ੀ ਆਜ਼ਾਦ ਕਬੱਡੀ ਕਲੱਬ ਮਠੱਡਾ ਕਲਾਂ ਦੇ ਸਾਰੇ ਪ੍ਰਮੋਟਰਾਂ ਦੇ ਵੱਲੋਂ। ਪਿੰਦਾ ਮਠੱਡਾ, ਪਿੰਦਾ ਮਠੱਡਾ ਬੋਲਾਂ ਦਾ ਬਣ ਪੈਰੀ ਤੁਰਨਾ ਗਰੀਬਾਂ ਦੇ ਨਿਆਣਿਆਂ ਨੂੰ ਗਰੀਬੀ ਮਾਰ ਜਾਂਦੀ ਆ, ਅਮੀਰਾਂ ਦੇ ਨਿਆਣਿਆਂ ਨੂੰ ਕਾਰ ਮਾਰ ਜਾਂਦੀ ਆ, ਧੱਕੇ ਧੌਲੇ ਬੱਸਾਂ ਦੇ ਪੜਾਕੂਆਂ ਨੂੰ ਪਿੱਛੋਂ ਬੇਰੁਜ਼ਗਾਰੀ ਮਾਰ ਜਾਂਦੀ ਆ। ਬੇਮੌਸਮੀ ਬਰਸਾਤ ਬੰਬੇ ਦੀ ਜੂਏ ਵਿੱਚ ਪਲਾਜ਼ੇ ਵਾਲੇ ਦਾ ਵੀ ਨਾਲ ਦੀ ਨਾਲ ਜ਼ੋਰ ਲੱਗਦਾ। ਸਾਡਾ ਭਰਾ ਦੀਪਾ ਵੀਰ ਪੁੱਜਿਆ ਮਠੱਡਿਆਂ ਵਾਲਾ, ਤੇ ਆਹ ਸਾਹਮਣੇ ਇੱਕੀ ਹਜ਼ਾਰ ਦੀ ਰਾਸ਼ੀ ਕਰ ਦਿੱਤੀ ਆਜ਼ਾਦ ਕਬੱਡੀ ਕਲੱਬ ਮਠੱਡਾ ਕਲਾਂ ਦੇ ਸਾਰੇ ਪਰਿਵਾਰਾਂ ਨੇ। ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ ਜੇ ਕੁਸ਼ਤੀ ਦਾ ਸਵਾਦ ਆਉਂਦਾ। ਮੁੰਡਿਆਂ ਨੇ ਬੱਲੇ ਬੱਲੇ ਕਰਵਾ ਦਿੱਤੀ। ਇੱਧਰ ਕਹਿੰਦੇ ਦੀਪਾ ਭਰਾ ਸਾਡਾ ਮਠੱਡਿਆਂ ਵਾਲਾ ਪੁੱਜਿਆ, ਮਾਣੀ ਮਠੱਡਾ ਜੀ ਉਹਨਾਂ ਦਾ, ਗੁਰਨਾਮ ਸਿੰਘ ਜੀ ਮਠੱਡਾ ਇਹ ਵੱਡੇ ਕਿਸਾਨੀ ਆਗੂ ਨੇ ਔਰ ਕੁਸ਼ਤੀਆਂ ਨੂੰ ਕਬੱਡੀਆਂ ਨੂੰ ਵੱਡਾ ਪਿਆਰ ਕਰਦੇ ਸਾਡੇ ਭਰਾ। ਪਰ ਸਾਹਮਣੇ ਉੱਪਰਲੇ ਪਾਸੇ ਆਓ ਜੱਸਾ ਪਹਿਲਵਾਨ ਜੀ ਪੱਟੀ ਤੇ ਸੋਨੂ ਪਹਿਲਵਾਨ ਜੀ ਦਿੱਲੀ ਦੇ ਦਰਮਿਆਨ ਵੱਡੀ ਕੁਸ਼ਤੀ ਚੱਲ ਰਹੀ ਹੈ। ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਗੱਲਾਂ ਸਮੇਂ ਦੀਆਂ, ਦੋਨੇ ਮੱਲ ਵੱਡੇ, ਐਨ ਸਿਰੇ ਦੀ ਟੱਕਰ। ਸਿਆਣੇ ਕਹਿੰਦੇ ਦਾੜੀ ਵਿੱਚ ਧੌਲਾ, ਅੱਖਾਂ ਮੂਹਰੇ ਝੋਲਾ, ਟੇਢਾ ਹੋਇਆ ਕੋਲਾ ਬੜਾ ਤੰਗ ਕਰਦਾ। ਚੰਗਾ ਨਿਕਲੇ ਜਵਾਕ ਸੇਵਾ ਕਰੇ ਦਿਨ ਰਾਤ, ਕਿ ਸਾਊ ਪੁੱਤ ਮਾਪਿਆਂ ਦੇ ਸੀਨੇ ਠੰਡ ਭਰਦਾ। ਪਰ ਸਾਹਮਣੇ ਆਓ ਰਾਜੇ ਕਿੱਲੇ ਦੀ ਕਲਮ ਦੀ ਲਿਖਤ ਤੇ ਇੱਧਰ ਪੱਟੀ ਵਾਲਾ ਜੱਸਾ ਜੇਤੂ ਤਾੜੀ।